ਬੋਤਲ ਨਵੀਂ ਲਿਆਂਦੀ ਏ? ਇਹ ਕਾਹਦੇ ਲਈ ਲਿਆਂਦੀ ਏ? ਤੂੰ ਪਾਣੀ ਪੀਣ ਜਾਂਦਾ ਹਨਾ, ਰੱਖ ਦੇ ਇਹਨੂੰ।
ਕੀ ਗੱਲ ਆ? ਕੀ ਸਲਾਹਾਂ ਕਰਨ ਡੇ ਜੇ ਪਿਓ ਪੁੱਤ?
ਸਲਾਹਾਂ ਕਰਨੀਆਂ ਨੇ। ਆ ਬੋਤਲ ਲਿਆਂਦੀ ਕੱਲ੍ਹ ਪਰਸੋਂ ਦੀ ਤੇ ਇਹਨੂੰ ਮੈਂ ਕਿਹਾ ਛੱਡ ਦੇ ਇਹਨੂੰ, ਛੱਡ ਛੱਡ।
ਇਹ ਮੇਰੀ ਗੱਲ ਸੁਣ, ਇਹਨੂੰ ਸਕੂਲੇ ਪਾ ਦਈਏ।
ਉਹ ਸਕੂਲੇ ਕੋਈ ਨਹੀਂ ਪੈ ਜਾਂਦਾ ਏ।
ਪਾ ਦਈਏ, ਹੁਣ ਪਤਾ ਲੱਗੂਗਾ, ਹੁਣ ਤੋਂ ਜਾਊਗਾ ਤੇ ਫੇਰ ਹੀ ਆ।
ਉਹ ਚੱਲ ਆ ਹੁਣ ਜਦੋਂ ਅਗਲੀਆਂ ਕਲਾਸਾਂ ਨਵੀਆਂ ਸ਼ੁਰੂ ਹੋਣਗੀਆਂ ਨਾ, ਫੇਰ ਪਾ ਛੱਡਾਂਗੇ।
ਆਹੋ। ਨਾਲੇ ਇਹਦਾ ਚਾਅ ਲੱਥ ਜੂ ਬੋਤਲਾਂ ਬੋਤਲਾਂ ਦਾ।
ਚੱਲ ਲੱਲਾਂ ਦੇ ਹਜੇ ਨਿਆਰੇ ਮੁੰਡੇ ਨੂੰ।
ਡੈਡੀ ਇੱਧਰ ਗਏ ਬੜੇ ਚਿਰ ਦੇ ਤੇ ਡੈਡੀ ਆਏ ਨਹੀਂ ਹਲੇ ਤੱਕ।
ਡੈਡੀ?
ਆਹੋ।
ਪਤਾ ਨਹੀਂ ਵਾ ਮੈਨੂੰ।
ਕਿੰਨੇ ਚਿਰ ਦੇ ਗਏ ਆ।
ਅੱਛਾ। ਪਤਾ ਨਹੀਂ, ਆ ਹੀ ਗਏ ਨੇ।
ਡੈਡੀ ਆਈ ਗਏ, ਕਿੱਧਰ ਗਏ ਸੀ?
ਉਹ ਜਾਣਾ ਜੂਣਾ ਕਿੱਥੇ, ਇੱਥੇ ਹੀ ਖਲੋਤਾ ਹੈ ਰਾਜ।
ਅੱਛਾ।
ਮੈਂ ਵੇਖਣ ਡਿਆ, ਮੈਂ ਕਿੰਨੇ ਚਿਰ ਦੇ ਗਏ ਆ।
ਚੱਲ ਯਾਰ, ਤਾਂ ਤੁਹਾਨੂੰ ਇਕੱਠਿਆਂ ਕਰਨਾ ਸੀ, ਚੱਲ ਤੁਸੀਂ ਵਾਹ ਇੱਥੇ ਬੈਠੇ ਜੇ।
ਹਾਂਜੀ, ਦੱਸੋ।
ਉਹ ਗੱਲ ਇਹ ਆ ਵੀ ਤਾਈ ਟੱਕਰੀ।
ਹਾਂ।
ਤੇ ਆਪਣੇ ਅਮਨ ਦੇ ਰਿਸ਼ਤੇ ਵੱਲੋਂ ਕਹਿਣ ਡਈ।
ਅੱਛਾ।
ਤੇ ਹੁਣ ਦੱਸੋ ਕਿਸ ਤਰ੍ਹਾਂ ਕਰਨੀ, ਮੈਂ ਤੇ ਤੁਹਾਡੇ ਨਾਲ ਹੀ ਸਲਾਹ ਕਰਨੀ।
ਡੈਡੀ, ਪਹਿਲਾਂ ਤੁਸੀਂ ਪੁੱਛਣਾ ਸੀ। ਅੱਗੇ ਹਿਸਾਬ ਕਿਤਾਬ ਕੀ ਏ? ਚਲੋ ਕਰਨਾ ਤਾਂ ਹੈਗਾ ਹੀ ਏ।
ਪੈਲੀ ਵਾਹਵਾ ਖੁੱਲ੍ਹੀ ਦੱਸਦੇ ਆ ਮੁੰਡੇ ਦੀ।
ਅੱਛਾ।
ਆਹੋ।
ਠੀਕ ਹੈ, ਠੀਕ।
ਤੇ ਹੋਰ ਇਹੋ ਕੋਈ ਹੁੰਦਾ ਵਾ।
ਚੱਲ ਹੈ ਤਾਂ ਠੀਕ ਹੀ ਆ ਹਨਾ।
ਨਹੀਂ ਠੀਕ ਆ, ਨਸ਼ੇ ਪੱਤੇ ਤੋਂ ਬਚਿਆ ਹੀ ਆ।
ਉਹ ਨਹੀਂ ਯਾਰ, ਉਹਨੇ ਪੂਰੀ ਗਰੰਟੀ ਦਿੱਤੀ ਆ ਤੇ।
ਅੱਛਾ।
ਠੀਕ ਆ।
ਕਹਿੰਦੀ ਵੀ ਕਿਸੇ ਗੱਲ ਦਾ ਕੋਈ ਉਲਾਂਭਾ ਨਹੀਂ ਆਊਗਾ ਇਸ ਗੱਲ ਦਾ।
ਤੇ ਉੱਦਾਂ ਮੁੰਡਾ ਕਰਦਾ ਕੀ ਏ?
ਉਹ ਘਰ ਦਾ ਹੀ ਕੰਮ ਧੰਦਾ ਕਰਦਾ ਵਾ।
ਅੱਛਾ, ਅੱਛਾ।
ਆਹੋ।
ਮੈਂ ਸ਼ਾਇਦ ਕੋਈ ਨੌਕਰੀ ਪੇਸ਼ੀ ਜਾਂ ਬਾਹਰ ਬੂਹਰ ਹੋਏ।
ਨਹੀਂ ਨਹੀਂ, ਉਹ ਬਾਹਰ ਆ ਕਿਹੜਾ ਕੰਮ ਮਿਲਣ ਡਿਆ ਵਾ, ਨਾਲੇ ਤੂੰ ਆਪ ਸਿਆਣਾ ਪਿੰਦਰਾ। ਠੀਕ ਨੀ?
ਆਹੋ, ਹੁਣ ਬਾਹਰ ਵੀ ਏਦਾਂ।
ਜਿਹਨੂੰ ਪੁੱਛੀਦਾ ਤਾਂ ਦੁੱਕੀ ਤੰਗ ਹੀ ਆ।
ਬੰਦਾ ਕਰਨ ਵਾਲਾ ਹੋਏ ਸਹੀ, ਇੱਥੇ ਹੁਣ ਭੁੱਖਾ ਮਰਦਾ।
ਉਹ ਤੇ ਗੱਲ ਆ ਵਿੱਚ।
ਬਾਕੀ ਇਹ ਵੀ ਜਿਹਨੇ ਨਹੀਂ ਕਰਨਾ, ਉਹਨੇ ਉੱਥੇ ਵੀ ਨਹੀਂ ਕਰਨਾ।
ਕੋਈ ਉਹ ਤੇ ਗੱਲ ਵਾ ਯਾਰ।
ਜਿੱਦਾਂ ਪੈਲੀ ਕਹਿਣ ਡਏ ਹੋ ਤੇ ਫਿਰ ਉਹਨੂੰ ਕਰਨ ਦੀ ਕੀ ਲੋੜ ਵਾ, ਵਧੀਆ ਵਾ, ਆਪਣਾ ਪੈਲੀ ਬੰਨਾ ਸਾਂਭੇ।
ਉਹ ਬਾਕੀ ਪੰਜ ਸੱਤ ਮਹੀਆਂ ਵੀ ਰੱਖੀਆਂ ਤੇ ਕੰਮ ਚੰਗਾ ਵਾ।
ਫੇਰ ਠੀਕ ਆ ਡੈਡੀ।
ਚਲੋ।
ਅਸਲ ਜਿਹੜਾ 10 ਡੰਗਰਾਂ ਨੂੰ ਪੱਠੇ ਪਾਉਂਦਾ ਵਾ ਤੇ ਕੰਮ ਕਰਦਾ ਹੀ ਹੋਊਗਾ।
ਆਹੋ।
ਤੇ ਹੁਣ ਤੁਸੀਂ ਦੱਸੋ ਵੀ ਕਿਸ ਤਰ੍ਹਾਂ ਕਰਨੀ, ਤੇ ਮੈਂ ਵੀ ਸਲਾਹ ਕਰਕੇ ਦੱਸੂੰ ਆਪਣੇ ਟੱਬਰ ਨਾਲ।
ਸਲਾਹ ਕੋਈ ਨਹੀਂ, ਤੁਹਾਡੇ ਨਾਲ ਹੀ ਆ ਹਨਾ।
ਨਹੀਂ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਆ, ਬਾਕੀ ਤੁਸੀਂ ਵੇਖਣਾ ਵਾ ਵੀ ਠੀਕ ਆ, ਹਨਾ।
ਤੇ ਬਾਕੀ ਇੱਕ ਕਰੀਏ ਵੀ ਘਰਦਿਆਂ ਨਾਲ ਸਲਾਹ ਕਰ ਲਈਏ।
ਹੈਂ?
ਮੰਮੀ ਹੁਣਾਂ ਨਾਲ ਗੱਲ ਕਰੀਏ ਕਿ ਨਹੀਂ?
ਓਏ ਆਹੋ, ਇਹ ਤੇ ਗੱਲ ਹੈਗੀ ਆ ਹਨਾ।
ਜਾਂ ਤੂੰ ਸਣੀ ਮੰਮੀ ਨੂੰ ਆਵਾਜ਼ ਮਾਰ ਕੇ ਲਿਆ।
ਲਿਆਵਾਂ ਮੰਮੀ ਨੂੰ?
ਆਹੋ, ਚੱਲ ਉਹਨਾਂ ਦੀ ਸਲਾਹ ਲੈ ਲਈਏ, ਕੀ ਆਂਹਦੇ ਨੇ।
ਉਹ ਮੇਰੀ ਗੱਲ ਸੁਣ। ਇੱਥੇ ਬਹਿ ਕੇ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਅੰਦਰ ਹੀ ਚੱਲੀਏ ਫਿਰ।
ਚਲੋ।
ਆ ਜਾ।
ਚੱਲ ਅੱਗੋਂ।
ਚਲੋ ਕੋਈ ਗੱਲ ਨਹੀਂ, ਹਾਂ ਵੇਖ ਲੈਨੇ ਆ, ਕੋਈ ਨਹੀਂ ਕੋਈ ਨਹੀਂ। ਚਲੋ ਠੀਕ ਜੀ, ਚੰਗਾ, ਸਤਿ ਸ਼੍ਰੀ ਅਕਾਲ।
ਕਿਹਦਾ ਫੋਨ ਹੈਗਾ?
ਤੇਰੀ ਮਾਸੀ ਦਾ ਸੀਗਾ।
ਇਹ ਠੀਕ ਆ, ਤੇ ਮੇਰੀ ਗੱਲ ਸੁਣ, ਉਹ ਡੈਡੀ ਕਹਿਣ ਡਿਆ ਵੀ ਬਾਹਰ ਆਓ ਇੱਕ ਮਿੰਟ, ਸਲਾਹ ਕਰਨੀ ਕੋਈ।
ਕਾਹਦੀ ਸਲਾਹ ਕਰਨੀ ਆ ਬਾਹਰ ਉਹਨਾਂ ਨੇ?
ਉਹ ਕੋਈ ਕਰਨੀ ਹੋਊਗੀ।
ਨਹੀਂ, ਮੇਰੀ ਗੱਲ ਸੁਣ, ਤੂੰ ਵੀ ਬੜਾ ਸਿਆਣਾ ਵਾ। ਸਲਾਹਾਂ ਜਿਹੜੀਆਂ ਬਾਹਰ ਬਹਿ ਕੇ ਕਰੀ ਜਾਂਦੀਆਂ ਵਿਹੜੇ ਵਿੱਚ, ਕੋਈ ਆਲਾ ਦੁਆਲਾ ਸੁਣ ਲੈ ਸਾਰਾ।
ਓਏ ਆਪਾਂ ਤੇ ਬਾਹਰ ਹੀ ਬੈਠੇ ਹਾਂ ਦੋਵੇਂ ਭਰਾ, ਉਹ ਡੈਡੀ ਉੱਧਰੋਂ ਆਏ ਤੇ ਡੈਡੀ ਉੱਥੇ ਸਾਡੇ ਲਾਗੇ ਬਹਿ ਗਏ।
ਅੱਛਾ।
ਉਹ ਉੱਥੇ ਬਾਅਦ ਚ ਆਂਦੇ ਮਾਂ ਤੇਰੀ, ਤੇ ਮੈਂ ਕਿਹਾ ਅੰਦਰ ਹੋਣੀ ਆ, ਤੇ ਆਂਦਾ ਜਾ ਲੈ ਕੇ ਆ, ਕੋਈ ਸਲਾਹ ਕਰਨੀ।
ਹੱਦ ਹੀ ਹੋਈ ਇਹਨਾਂ ਵਾਲੀ ਵੀ। ਲੈ।
ਉਹ ਆ ਹੀ ਗਏ ਡੈਡੀ।
ਆ ਹੀ ਆ ਗਏ। ਆ ਜਾਓ, ਕਿਹੜੀ ਸਲਾਹ ਕਰਨੀ ਵਿਹੜੇ 'ਚ ਬਹਿ ਕੇ, ਬੰਦਾ ਅੰਦਰ ਹੀ ਆ ਜਾਂਦਾ ਵਾ।
ਉਹ ਬਹਿ ਤੇ ਲੈਣ ਦੇ, ਤੂੰ ਤੇ ਹੁੰਦੇ ਸਿਰ ਦੇ ਵਾਲਾਂ ਨੂੰ ਪੈ ਗਈ ਆ।
ਡੈਡੀ, ਜਿਹੜੀ ਗੱਲ ਕਰਨੀ ਉਹ ਕਰੋ।
ਇਹਨੂੰ ਯਾਰ ਬੋਲਣ ਦਾ ਮਸਾ ਪਤਾ ਨਹੀਂ ਇਹਨੂੰ।
ਚੱਲ ਨਹੀਂ ਬੋਲਦੀ।
ਉਹਨਾਂ ਕਹਿ ਵੀ ਕੀ ਦਿੱਤਾ, ਕੋਈ ਗੱਲ ਨਹੀਂ।
ਉਹ ਗੱਲ ਇਸ ਤਰ੍ਹਾਂ ਵਾ, ਮੈਂ ਅੱਗੇ ਮੁੰਡੇ ਨਾਲ ਸਲਾਹ ਕੀਤੀ ਆ, ਤਾਈ ਆਪਣੀ।
ਅੱਛਾ।
ਤੇ ਅਮਨ ਦੇ ਰਿਸ਼ਤੇ ਵੱਲੋਂ ਕਹਿਣ ਡਈ।
ਤਾਈ?
ਆਹੋ।
ਪਹਿਲੀ ਗੱਲ ਸੁਣ ਲਓ ਮੇਰੇ ਧਿਆਨ ਨਾਲ, ਮੁੰਡਿਓ ਤੁਸੀਂ ਵੀ ਸੁਣ ਲਓ, ਮੈਂ ਤਾਈ ਦੇ ਹੱਥ ਦਾ ਰਿਸ਼ਤਾ ਨਹੀਂ ਜੇ ਲੈਣਾ, ਬਸ।
ਕਿਉਂ, ਕੀ ਗੱਲ?
ਮੈਨੂੰ ਨੀ ਉਹ ਚੁਗਲਖੋਰ ਜਿਹੀ ਚੰਗੀ ਲੱਗਦੀ, ਇੱਧਰ ਦੀਆਂ ਚੁਗਲੀਆਂ ਉੱਧਰ, ਉੱਧਰ ਦੀਆਂ ਚੁਗਲੀਆਂ ਉੱਧਰ, ਉਹਦਾ ਤੇ ਕੰਮ ਹੀ ਇਹੋ ਹੋ ਗਿਆ ਵਾ।
ਤੇ ਰਿਸ਼ਤਾ ਤਾਈ ਨਾਲ ਥੋੜੀ ਹੋਣਾ ਵਾ, ਰਿਸ਼ਤਾ ਤਾਂ ਉਹਨੇ ਕਿਤੇ ਹੋਰ ਕਰਾਉਣਾ ਵਾ।
ਯਾਰ ਇਹਦਾ ਦਿਮਾਗ ਖਰਾਬ ਹੈ ਇਹਦਾ ਯਾਰ, ਗੱਲਾਂ ਵੇ ਯਾਰ ਕਿਹੋ ਜਿਹੀਆਂ ਕਰਦੀ ਏ।
ਤਾਈ ਕੋਈ ਮਾੜੀ ਗੱਲ ਨਹੀਂ ਕਰਦੀ, ਤਾਈ ਇਹ ਆ ਵੀ ਮੂੰਹ ਤੇ ਗੱਲ ਕਰਦੀ।
ਹਾਂ, ਤਾਂ ਮਾੜੀ ਲੱਗਦੀ ਆ ਉਹ।
ਮਾੜੀ ਲੱਗਦੀ ਏ।
ਵੇਖਾਂ ਕਿੱਦਾਂ ਤਿੰਨੇ ਮੇਰੇ ਦੁਆਲੇ ਹੋ ਗਏ ਆ ਕੇ।
ਜੇ ਤਾਈ ਨੇ ਨਾ ਕਰਾਇਆ ਤੇ ਹੋਰ ਵੀ ਰਿਸ਼ਤਾ ਤੇ ਅਸੀਂ ਕਰਨਾ ਹੀ ਕਰਨਾ ਵਾ।
ਨਾਲੇ ਮੰਮੀ, ਸਭ ਤੋਂ ਵੱਡੀ ਗੱਲ ਆ, ਪੈਲੀ ਵੇਖੋ ਕਿੰਨੀ ਏ, ਖੁੱਲੀ ਜ਼ਮੀਨ ਐ।
ਉਹੋ ਤੇ ਗੱਲ ਵਾ।
ਮੈਨੂੰ ਤੇ ਨਾ ਉੱਤੇ ਯਕੀਨ ਨਹੀਂ ਆਉਂਦਾ, ਸੱਚੀ ਗੱਲ ਪੁੱਛੋ ਤੇ।
ਜੇ ਨਹੀਂ ਯਕੀਨ ਆਉਂਦਾ, ਪਤਾ ਪੁੱਛੋ, ਆਪਾਂ ਉੱਥੋਂ ਵੇਖ ਜਾ ਪਾਉਂਦੇ ਆ।
ਤੇ ਯਾਰ ਹਾਂ, ਗੱਲ ਤੇ ਮੈਂ ਕਹਿਣ ਡਿਆ ਤੇ ਉਹ ਗੱਲ ਤੇ ਆਉਣ ਨਹੀਂ ਡਈ ਉਹ।
ਦਾ ਪਤਾ ਹੋਏ।
ਤੇ
ਪਹਿਲਾਂ ਵੇਖੀ ਤੇ ਜਾਂਦੀ ਅੱਗੇ ਤੇ ਸਕੀਮਾਂ ਲਾਈ ਘੜੀ ਜਾਣ ਡਈ ਯਾਰ ਇਹਦੇ।
ਮੇਰੀ ਗੱਲ ਤੇ ਸੁਣ ਲਓ, ਮੈਨੂੰ ਤੇ ਬੋਲ ਲੈਣ ਦੋ, ਮੈਨੂੰ ਬੋਲਣ ਨਹੀਂ ਦਿੰਦੇ ਤੁਸੀਂ।
ਤੈਨੂੰ ਕੀ ਬੋਲ, ਤੂੰ ਗੱਲ ਸਵਾਦ ਦੀ ਕਰੇ ਤਾਂ ਹੀ ਆ ਨਾ।
ਚੱਲ ਸੁਣ ਲਓ ਇੱਕ ਮਿੰਟ, ਸੁਣ ਲਓ। ਹਾਂ, ਦੱਸੋ ਕੀ
ਅਜੇ ਨਹੀਂ ਕਰਨਾ, ਅਜੇ ਕੁੜੀ ਪੜ੍ਹਨ ਡਈ ਆ।
ਉਹਨੂੰ ਘਰੇ ਬਹਾ ਕੇ ਰੱਖਣਾ ਜੇ? 30ਆਂ ਦੀ ਤੇ ਹੋ ਚੱਲੀ ਏ, ਜਦੋਂ 31 32 ਦੀ ਹੋ ਗਈ ਨਾ, ਕਿਸੇ ਨੇ ਰਿਸ਼ਤਾ ਨਹੀਂ ਕਰਾਉਣਾ, ਅਗਲਿਆਂ ਪਹਿਲਾਂ ਉਮਰ ਪੁੱਛਣੀ ਏ।
ਉਹ ਯਾਰ ਇਹੋ ਤੇ ਪਿੰਦਰ ਗੱਲ ਮੈਂ ਕਹਿਣ ਡਿਆ ਵਾਂ। ਧੀ ਪੁੱਤ ਦੀ ਜਦੋਂ ਉਮਰ ਹੋਵੇ ਨਾ ਤੇ ਮੂੰਹ ਸਿਰ ਤੋਂ ਲੱਭਣਾ ਪੈਂਦਾ ਵਾ।
ਪਰ ਮੰਮੀ ਨਹੀਂ ਨਾ ਸਮਝਦੇ।
ਲੈ ਦੱਸ, ਕਿੱਡੀ ਕੁ ਹੋ ਗਈ ਐ ਮੇਰੀ ਧੀ, ਕੱਲ ਦੀ ਜਵਾਕੜੀ ਏ ਜੇ। ਤੁਹਾਨੂੰ ਪਤਾ ਨਹੀਂ ਕਿਉਂ ਉਹਦੀ ਉਮਰ ਉਂਗਲਾਂ ਤੇ ਗਿਣ ਡਏ ਜੇ ਤੁਸੀਂ।
ਯਾਰ ਇਹਨੂੰ ਜਵਾਕੜੀ ਲੱਗਦੀ
ਐਵੇਂ ਹੀ ਹੱਦ ਹੀ ਹੋਈ ਤੁਹਾਡੇ ਵਾਲੀ ਤੇ।
ਉਹ ਮੰਮੀ, ਤੁਹਾਡੀ ਕੁੜੀ ਆ, ਤੁਹਾਨੂੰ ਤਾਂ ਜਵਾਕੜੀ ਲੱਗਣ ਡਈ ਆ।
ਡੈਡੀ, ਠੀਕ ਆ। ਮੇਰੀ ਸੁਣੋ ਗੱਲ, ਜੋ ਕਰਨਾ ਤੁਸੀਂ ਕਰੋ।
ਕੀ ਗੱਲ ਵਾ? ਮੇਰਾ ਵਿੱਚ ਕੋਈ ਫੈਸਲਾ ਨਹੀਂਗਾ?
ਤੇ ਫਿਰ ਤੁਸੀਂ ਫੈਸਲਾ ਕੋਈ ਸਹੀ ਕਰਨਾ ਹੁੰਦਾ ਵਾ, ਜੋ ਡੈਡੀ ਕਹਿਣ ਡਏ ਸਹੀ ਕਰਨ ਡਏ ਆ।
ਜਦੋਂ ਤੁਸੀਂ ਹਾਂ 'ਚ ਹਾਂ ਨਹੀਂ ਮਿਲਾਉਣ ਡੇ, ਤੁਹਾਨੂੰ ਦੱਸਤਾ ਨਾ, ਬਸ ਠੀਕ ਆ। ਤੁਸੀਂ ਏਦਾਂ ਕਰੋ ਵੀ ਤਾਈ ਨਾਲ ਗੱਲ ਕਰਕੇ ਨਾ ਤੁਸੀਂ ਗੱਲ ਚਲਾਓ, ਤੇ ਬਾਕੀ ਤੁਸੀਂ ਅਮਨ ਨੂੰ ਦੱਸ ਦਿਓ।
ਬਾਕੀ ਯਾਰ ਇਹਨੇ ਕਹਿਣਾ ਮੁੜ ਕੇ ਮੇਰੇ ਨਾਲ ਸਲਾਹ ਨਹੀਂ ਕੀਤੀ।
ਤੇ ਬਸ ਫਿਰ ਕਰ ਲਈ ਆ, ਲੱਗ ਗਿਆ ਪਤਾ, ਇਹਨਾਂ ਕੋਈ ਸਹੀ ਸਲਾਹ ਥੋੜੀ ਦੇਣੀ ਆ ਇਹਨੂੰ।
ਇੱਧਰ ਵੇਖੋ, ਐਡਾ ਵਧੀਆ ਰਿਸ਼ਤਾ ਏ, ਜੇ ਹੱਥੋਂ ਨਿਕਲ ਗਿਆ ਤੇ ਫੇਰ?
ਇਹਨੂੰ ਯਾਰ ਕਾਹਦਾ ਪਤਾ ਵਾ?
ਉਹ ਮੈਂ ਕਹਿੰਦਾ
ਲੋਕਾਂ ਸਾਨੂੰ 20 20 ਗੱਲਾਂ ਕਰਨੀਆਂ ਲੋਕਾਂ ਨੇ ਸਾਨੂੰ।
ਤੇ ਹੋਰ
ਡੈਡੀ, ਜਿੱਦਾਂ ਦੀ ਮੰਮੀ ਨੇ ਉਹਨੂੰ ਆਪਣੇ ਵਰਗਾ ਕਰ ਲਿਆ ਵਾ ਨਾ, ਮੈਂ ਕਹਿੰਦਾ ਫਿਰ ਵੀ ਵਧੀਆ ਜੇ ਕੱਲਾ ਕੱਲਾ ਹੈਗਾ ਵਾ, ਉੱਥੇ ਵਸ ਜੂਗੀ, ਹੋਰ ਕਿਤੇ ਗਈ ਤਾਂ ਵਸਣਾ ਵੀ ਨਹੀਂ ਜੇ।
ਡੈਡੀ ਹੈ ਇਕੱਲਾ ਮੁੰਡਾ?
ਮੁੰਡਾ ਤੇ ਕੱਲਾ ਕੱਲਾ ਵਾ।
ਅੱਛਾ, ਉਦਾਂ ਵੀ ਭੈਣ ਭਰਾ ਦੇ ਹੋਣੇ ਚਾਹੀਦੇ ਸੀ ਕਿ ਨਹੀਂ?
ਆਹੋ। ਉਹ ਚੱਲ ਯਾਰ ਹੁਣ ਦੁਨੀਆ
ਕੱਲਾ ਦੇ ਆਂਦੇ ਕਿ ਉਹ ਰੁੱਖ ਵੀ ਮਾੜਾ ਹੁੰਦਾ।
ਉਹ ਗੱਲ ਤੇ ਹੁਣ ਸਹੀ ਆ, ਹੁਣ ਚਲੋ ਜੇ ਹੁਣ ਕੱਲਾ ਮਹਾਰਾਜ ਨੇ ਦਿੱਤਾ ਉਹਨਾਂ ਨੇ, ਤੈਨੂੰ ਕੱਲਾ ਹੀ ਰਹਿਣਾ ਵਾ।
ਚਲੋ ਕੋਈ ਗੱਲ ਨਹੀਂ, ਤੁਸੀਂ ਗੱਲ ਚਲਾਓ।
ਇੱਕ ਤੇ ਨਾ ਆ ਜਿਹੜੀ ਤਾਈ ਆ ਨਾ ਪੁਆੜੇ ਪਾਉਣੀ, ਟੱਕਰ ਲੈਣ ਦੇ ਜਰਾ ਕੁ ਮੈਨੂੰ।
ਤੂੰ ਨਾ ਆਪਣੀ ਜ਼ਬਾਨ ਬੰਦ ਕਰ ਲੈ, ਤੈਨੂੰ ਮੈਂ ਦੱਸਾਂਗਾ।
ਨਾ ਮੇਰੇ ਤੱਕ ਤੇ ਆਉਂਦੀ।
ਜੇ ਹੁਣ ਬੋਲੀ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਇਹਨੂੰ ਸਮਝਾ ਲਾ ਤੁਹਾਨੂੰ ਸੰਦੇ ਇਹਨੂੰ।
ਮੰਮੀ ਜੇ ਤੁਹਾਡੇ ਕਰਕੇ ਰਿਸ਼ਤਾ ਟੁੱਟਿਆ ਨਾ ਤੇ ਵੇਖ ਲਿਓ ਫਿਰ।
ਤੁਹਾਨੂੰ ਦੱਸਣਾ ਹੀ ਦੱਸਤਾ ਵਾ, ਹੁਣ ਤੁਹਾਡੀ ਕੋਈ
ਆਹੋ
ਆਹ ਵੇਖੋ, ਜੇ ਕੱਲ ਨੂੰ ਕਿਤੇ ਕੋਈ ਗੱਲਬਾਤ ਹੋ ਗਈ ਨਾ, ਫਿਰ ਮੇਰੇ ਤੋਂ ਬੁਰਾ ਕੋਈ ਨਹੀਂ।
ਸਲਾਹ ਨਹੀਂ ਲੈਣੀ। ਆਹੋ,
ਤੇ ਦੱਸਦਾ ਮੈਂ ਕੱਲੀ ਕਾਰੀ ਮੇਰੀ ਧੀ ਆ। ਗੱਲ ਸੁਣ ਲਓ ਧਿਆਨ ਦੇ ਨਾਲ ਸਾਰੇ, ਜੇ ਕੋਈ ਗੱਲਬਾਤ ਹੋ ਗਈ ਨਾ ਤੇ ਤਾਈ ਦੀਆਂ ਰਗਾਂ ਦੱਪੂ ਮੈਂ ਪਹਿਲਾਂ ਤੇ ਤੁਹਾਨੂੰ ਵਿੱਚ ਰੱਖੂਗੀ।
ਚੁੱਪ ਕਰ ਜਾ, ਮੈਂ ਚਪੇੜ ਮਾਰ ਕੇ ਤੇਰਾ ਬੂਥਾ ਦੂਜੇ ਪਾਸੇ ਕਰ ਦੇਣਾ ਨਾ।
ਬੜੀ ਸੋਹਣੀ ਇੱਜ਼ਤ ਬਣਾਉਣ ਡੇ ਮੇਰੀ ਮੁੰਡਿਆਂ ਸਾਹਮਣੇ।
ਕਰਦੀ ਕੀ ਫਿਰਦੀ ਆ, ਕੰਮ ਤੇ ਕੋਈ ਸਿਰੇ ਚੜ ਲੈਂਦੇ ਗੇਤੇ ਕਸੂੰਤਾ ਲਾਉਣ ਆਪੀ ਗਾੜੀ ਦੀ ਗਾਂਹ ਦੀ ਗਾਂਹ, ਚੋਰ ਦੇ ਚੋਰ ਨੂੰ ਫੜਦੀ ਗਾਂਹ।
ਤੇ ਜੇ ਤੁਹਾਡੇ ਨਾਲ ਕੋਈ ਸਲਾਹ ਕਰਨ ਡਿਆ ਵਾ।
ਜਾਓ ਕਰ ਲਓ ਜੋ ਕਰਨਾ ਵਾ।
ਮੰਮੀ ਜਾਓ ਤੁਸੀਂ ਜਾ ਕੇ ਆਪਣਾ ਕੰਮ ਕੁਮ ਕਰੋ ਤੇ ਤੁਸੀਂ
ਡੈਡੀ,
ਉਹ ਮੇਰੀ
ਗੱਲ ਚਲਾਓ।
ਤੁਸੀਂ ਜੋ ਕਰਨਾ ਨਾ ਆਪਣੇ ਹਿਸਾਬ ਨਾਲ ਕਰੋ ਬਸ।
ਉਹ ਮੇਰੀ ਗੱਲ ਸੁਣ ਲਓ, ਜੇ ਕੁੜੀ ਦਾ ਵਿਆਹ ਕਰਨਾ ਵਾ ਨਾ, ਅਸੀਂ ਤਿੰਨੇ ਜਣੇ ਸਲਾਹ ਕਰੀਏ, ਨਹੀਂ ਤੇ ਇਹਨੇ ਨਹੀਂ ਉਹ ਕੰਮ ਕੋ ਸਿਰੇ ਚੜਨ ਦੇਣਾ।
ਆਹੋ, ਉਹ ਕੋਈ ਸਲਾਹ ਲੈਣੀ ਨਹੀਂ ਹੁਣ, ਬਸ ਲੱਗ ਗਿਆ ਪਤਾ ਕਿੰਨੀ ਕੁ ਸਲਾਹ ਇਹਨਾਂ ਨੇ ਦੇਣੀ ਆ। ਤੁਸੀਂ ਆਪਣਾ ਵੇਖੋ।
ਉਹ ਤੇ ਗੱਲ ਵਾ।
ਆਹੋ, ਬਸ ਠੀਕ ਆ।
ਕਰ ਲਓ ਜੋ ਕਰਨਾ ਬਸ।
ਜਾ ਭੱਜ ਇੱਥੋਂ ਮੈਂ।
ਨਾ ਮੇਰੀ ਧੀ ਦਾ ਕੱਲ ਕੋਈ ਨੁਕਸਾਨ ਹੋਇਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਉਹ ਮੰਮੀ ਕੁਝ ਨਹੀਂ ਹੁੰਦਾ,
ਉਹ ਜਾ ਕਾ ਗੇਤੇ ਕਸੂੰਤਾ ਲਈ ਜਾਂਦੀ ਹੈ, ਲੈਣਾ ਨਹੀਂ ਦੇਣਾ ਨਹੀਂ, ਨੁਕਸਾਨ ਹੋ ਜਾਣਾ ਇੱਥੇ।
ਜੇ ਪਤਾ ਹੁੰਦਾ ਵੀ ਆਹ ਤਮਾਸ਼ਾ ਲਾਓ।
ਹੈ ਕੋਈ ਗੱਲ ਕੋ ਸਵਾਦੀ ਹੈ ਕੀਤੀ ਜਾਂਦੇ ਤੁਸੀਂ, ਇਹ ਸਲਾਹ ਕਰਨੀ ਹੈ ਮਾਂ ਨਾਲ ਇਹ। ਮੈਨੂੰ ਪਤਾ ਨਾ ਤੇ ਉਲਟੇ ਦਿਮਾਗ ਦਾ ਇਹਦਾ।
ਉਹ ਚੱਲ ਮੈਂ ਕਿਹਾ ਪਤਾ ਹੋਣਾ ਚਾਹੀਦਾ, ਫਿਰ ਇਹਨਾਂ ਕੱਲ ਨੂੰ ਗੱਲਾਂ ਕਰਨੀਆਂ ਵੀ ਮੈਨੂੰ ਨਹੀਂ ਪੁੱਛਿਆ।
ਬਸ ਪਿੰਦਰਾ, ਹੁਣ ਜੋ ਹੋਣਾ ਹੀ ਹੋ ਗਿਆ, ਦੱਸਤਾ ਵਾ। ਬਾਕੀ ਡੈਡੀ ਜੋ ਕਰਨਾ ਤੁਸੀਂ ਕਰੋ, ਆਪਾਂ ਤੁਹਾਡੇ ਨਾਲ।
ਉਹ ਯਾਰ ਬੰਦਾ ਜੀਆਂ ਦੀ ਸਲਾਹ ਨਾਲ ਚੱਲਦਾ ਵਾ।
ਤੇ ਲੱਲੀ ਸਲਾਹ ਦੱਸਤੀ ਆ ਫਿਰ ਉਹਨਾਂ ਨੇ।
ਹੱਦ ਹੋਈ ਯਾਰ।
ਤੁਸੀਂ ਫੋਟੋ ਫਾਟੋ ਮੰਗਾਓ ਤੇ ਵੇਖੀਏ ਤੇ ਫਿਰ ਅੱਗੇ ਗੱਲ ਤੋਰੀਏ।
ਹੁਣ ਤੁਸੀਂ ਸਹਿਮਤ ਜੇ ਮੇਰੀ ਗੱਲ ਨਾਲ?
ਅਸੀਂ ਸਹਿਮਤ ਵਾਂ, ਤੁਸੀਂ ਕਰੋ ਆਪਣਾ।
ਪਿੰਦਰਾ ਤੂੰ ਵੀ ਸਹਿਮਤ ਨਾਲ ਗੱਲ ਕਰ।
ਮੈਂ ਨਾ ਜੋ ਤੁਸੀਂ ਕਰੋਗੇ ਵਧੀਆ ਕਰੋਗੇ।
ਹੈ
ਬਾਕੀ ਡੈਡੀ ਤੁਸੀਂ ਇਦਾਂ ਕਰੋ, ਪਿੰਡ ਪੁੱਛ ਕੇ ਮੁੰਡੇ ਦਾ ਮੈਨੂੰ ਦੱਸੋ, ਬਾਕੀ ਮੈਂ ਥੋੜੀ ਪੁੱਛ ਪੜਤਾਲ ਮੈਂ ਕਰੂੰ ਆਪਣੇ ਲੈਵਲ
ਉਹ ਮੇਰੀ ਪਹਿਲੋਂ ਗੱਲ ਸੁਣ ਲਓ, ਪਹਿਲੋਂ ਮੁੰਡੇ ਦੀ ਫੋਟੋ ਤੇ ਮੰਗਾਈਏ
ਆਹ ਵੇਖ ਲਈਏ।
ਹਨਾ।
ਹੈ, ਠੀਕ ਨਹੀਂ?
ਹੂੰ ਤੁਸੀਂ ਫੋਟੋ ਮੰਗਾਓ ਤੇ ਫਿਰ ਵੇਹਨੇ ਹਨਾ ਕੀ ਕਰਨਾ ਅੱਗੇ।
ਆਹੋ ਉਹ ਤੇ ਗੱਲ ਆ। ਤੇ ਬਾਕੀ ਸੰਨੀ ਲੋਕਾਂ 'ਚ ਬੋਲੇ ਬੜੇ ਹੀ ਹੋ ਤੇ ਫਿਰ ਤੁਰ ਕੇ ਲੱਗ ਛੱਗ
ਨਹੀਂ, ਉਹ ਅਸੀਂ ਆਪ ਜਾ ਕੇ ਕਰਾਂਗੇ।
ਚਲੋ ਉਹ ਤੇ
ਆਹੋ ਆਹੋ,
ਪਤਾ ਚੰਗੀ ਤਰ੍ਹਾਂ ਕਰਕੇ ਤੇ ਫਿਰ ਕੰਮ ਕਰਨਾ ਹੀ ਜਿਹੜਾ।
ਪਤਾ ਲੱਗ ਹੀ ਜਾਂਦਾ।
ਪਹਿਲੇ ਤੁਸੀਂ ਫੋਟੋ ਮੰਗਾਓ, ਪਹਿਲੇ ਫੋਟੋ ਵੇਖੀਏ ਮੁੰਡੇ ਦੀ, ਫਿਰ ਬਾਕੀ ਅੱਗੇ ਕਰਦੇ ਗੱਲ।
ਆਹੋ ਤੇ ਆਓ ਚਲੋ ਚੱਲੀਏ।
ਜਾਓ ਫਿਰ ਤੁਸੀਂ ਹੋ ਕੇ ਆਓ।
ਆਹੋ ਤਲਾਸ਼ ਨਹੀਂ।
ਚਲੋ।
ਅਮਨ।
ਹਾਂਜੀ ਮੰਮੀ।
ਪੁੱਤ, ਕੀ ਕਰਨ ਡਈ?
ਮੰਮੀ, ਇਹ ਚਾਦਰ ਚੇਂਜ ਕਰਨ ਡਈ ਹਾਂ ਮੈਂ।
ਚੱਲ ਚੰਗਾ ਕੀਤਾ ਕਰਤੀ ਆ, ਗਰਮ ਵਿਛਾਤੀ ਆ ਹੁਣ।
ਹਾਂਜੀ, ਹੁਣ ਆ।
ਹੁਣ ਠੰਡ ਆ ਗਈ ਆ। ਤੇ ਮੇਰੀ ਧੀ, ਗੱਲ ਸੁਣ, ਮੈਂ ਗੱਲ ਕਰਨੀ ਇੱਕ ਤੇਰੇ ਨਾਲ।
ਹਾਂ ਮੰਮੀ। ਹਾਂਜੀ ਮੰਮੀ।
ਇੱਥੇ ਬਹਿ।
ਕੀ ਹੋਇਆ ਮੰਮੀ?
ਕੋਈ ਗੱਲ ਨਹੀਂ, ਤੂੰ ਬਹਿ ਤਾਂ ਸਹੀ। ਪੁੱਤ ਵੇਖ, ਮੇਰੀ ਗੱਲ ਸੁਣ, ਹੁਣ ਨਾ ਤੇਰੀ ਉਮਰ ਹੋ ਗਈ ਹੈ ਜ਼ਿਆਦਾ, ਠੀਕ ਆ ਨਾ? ਪੜ੍ਹਾਈ ਦੇ ਚੱਕਰ ਵਿੱਚ ਨਾ ਤੇ ਆਪਾਂ ਤੇਰੀ ਉਮਰ ਹੀ ਲੰਘਾ ਲੈਣ ਲੱਗੇ ਆ, ਤੇ ਵਿਆਹ ਤੇ ਪੁੱਤ ਕਰਨਾ ਹੀ ਆ। ਤੇ ਹੁਣ ਪੁੱਤ ਦੱਸਾਂ ਪੈਣ ਡਈਆਂ ਈ ਓ, ਤੇ ਪਿਓ ਤੇਰਾ ਤੇ ਭਰਾ ਤੇਰਾ ਕਹਿੰਦੇ ਆ ਵੀ ਅਸੀਂ ਹੁਣ ਰਿਸ਼ਤਾ ਕਰਨਾ ਹੀ ਕਰਨਾ ਵਾ, ਠੀਕ ਆ? ਤੇ ਵਾਕਿਆ ਗੱਲ ਵੀ ਸੱਚੀ ਉਹਨਾਂ ਦੀ, ਹੁਣ ਟਾਈਮ ਆ।
ਤੇ ਮੰਮੀ, ਕਿੰਨੀ ਕੁ ਉਮਰ ਹੋ ਗਈ ਆ ਮੇਰੀ? ਤੇ ਅਜੇ ਰਹਿਣ ਦੋ ਹਾਂ ਤੁਸੀਂ।
ਪੁੱਤ ਵੇਖ, ਉਮਰ ਤੇ ਜਿਹੜੀ ਸਹੀ ਆ ਨਾ 24-25 ਸਾਲ ਹੁੰਦੀ ਆ। ਚਲੋ ਪੜ੍ਹਾਈ ਦੇ ਚੱਕਰ ਵਿੱਚ ਹੁਣ ਤਾਂ 29 ਸਾਲ ਲੱਗ ਗਿਆ ਵਾ, ਹੈਂ? ਤੇ ਇਹ ਨਾ ਹੋਵੇ 2 ਸਾਲ ਹੋਰ ਹੋ ਗਏ ਤੇ ਮੁੜ ਕੇ ਰਿਸ਼ਤੇ ਵੀ ਨਹੀਂ ਆਉਣੇ। ਤੇ ਚੁੱਪ ਕਰਕੇ ਮੇਰੀ ਧੀ ਤੇ ਮੰਨ ਜਾ ਹੁਣ, ਨਾ ਨੁੱਕਰ ਨਾ ਕਰੀ। ਉਹ ਤੇ ਤਿੰਨੇ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡੇ ਸੀਗੇ ਵੀ ਮੰਮੀ ਤੂੰ ਭੂਏ ਚੜਾਉਣੀ ਆ।
ਮੰਮੀ, ਉਹ ਤੇ ਅੱਗੇ ਕਹਿੰਦੇ ਆ ਵੀ ਘਰੋਂ ਕੱਢ ਇਹਨੂੰ ਕੁੜੀ ਨੂੰ।
ਉਹ ਨਹੀਂ ਪੁੱਤ, ਘਰੋਂ ਕੱਢਣ ਦੀ ਗੱਲ ਨੀ ਗੀ। ਜੇ ਧੀਆਂ ਲੋਕੀ ਘਰ ਰੱਖ ਸਕਦੇ ਹੋਣ ਨਾ, ਤੇ ਤੈਨੂੰ ਮੈਂ ਕਦੀ ਵੀ ਨਾ ਜਾਣ ਦਿੰਦੀ, ਠੀਕ ਆ? ਇਹ ਪੁੱਤ ਕਰਨਾ ਹੀ ਪੈਣਾ ਵਾ, ਅੱਜ ਨਹੀਂ ਤੇ ਕੱਲ ਤੇਰਾ ਵਿਆਹ ਤੇ ਪੁੱਤ ਕਰਨਾ ਹੀ ਪੈਣਾ, ਤੇ ਲੋਕਾਂ ਜੀਣ ਦੇਣਾ ਸਾਨੂੰ ਵੀ ਕੁੜੀ ਨੂੰ ਘਰੇ ਰੱਖ ਲਿਆ ਵਾ?
ਚਲ ਮੰਮੀ, ਜੇ ਤੁਸੀਂ ਕਹਿੰਦੇ ਹੋ ਨਾ ਕਰਨਾ ਵਾ, ਤੇ ਡੈਡੀ ਹੁਣਾਂ ਤੋਂ ਤੇ ਮੈਂ ਕੁਛ ਕਹਿ ਨਹੀਂ ਸਕਦੀ ਹਨਾ, ਤੇ ਮੈਂ ਤੁਹਾਨੂੰ ਹੀ ਕਹਿੰਨੀ ਆ। ਤੇ ਮੁੰਡਾ ਮੰਮੀ ਸੋਹਣਾ ਹੋਣਾ ਚਾਹੀਦਾ ਵਾ।
ਲੈ ਦੱਸ, ਤੂੰ ਕਮਲੀ ਆ? ਜੇ ਤੂੰ ਇੰਨੀ ਸੋਹਣੀ ਆ ਤਾਂ ਮੁੰਡਾ ਵੀ ਸੋਹਣਾ ਹੀ ਹੋਊਗਾ।
ਤੇ ਮੰਮੀ, ਇਹੀ ਕੁੜੀਆਂ ਦੀ ਖਵਾਇਸ਼ ਹੁੰਦੀ ਆ ਵੀ ਸਾਨੂੰ ਮੁੰਡਾ ਸੋਹਣਾ ਮਿਲੇ, ਤੇ ਮੰਮੀ ਅੱਗੋਂ ਘਰ-ਬਾਰ ਵੀ ਸੋਹਣਾ ਹੋਣਾ ਵਾ। ਹੁਣ ਸਾਡਾ ਇੱਥੇ ਘਰ ਇੰਨਾ ਸੋਹਣਾ ਵਾ ਤੇ ਅੱਗੇ ਵੀ ਤੁਹਾਨੂੰ ਪਤਾ ਸੋਹਣਾ ਹੋਏ ਫੇਰ ਹੀ ਆ।
ਲੈ ਦੱਸ, ਕੱਲੀ ਕੱਲੀ ਤੇ ਮੇਰੀ ਧੀ ਆ, ਤੇਰੇ ਵਾਸਤੇ ਮਾੜਾ ਲੱਭਣਾ ਆਪਾਂ? ਚੰਗਾ ਭਲਾ ਘਰ ਲੱਭਾਂਗੇ ਸੌਖਾ, ਠੀਕ ਆ ਨਾ? ਉਦਾਂ ਤੇਰਾ ਪਿਓ ਦੱਸਣ ਡਿਆ, ਉਹ ਤਾਈ ਨੀ ਗੀ, ਉਹ ਦੱਸ ਪਾਉਣ ਡਈ, ਉਹ ਆਂਦੀ ਸੀ ਵੀ ਜ਼ਮੀਨ ਬੜੀ ਆ ਮੁੰਡੇ ਦੀ, ਕੱਲਾ ਕੱਲਾ ਹੀ ਆ ਤੇ ਘਰ ਬਾਹਰ ਬਣਿਆ ਵਾ ਸਾਰਾ, ਤੇ ਮਤਲਬ ਕਿਸੇ ਚੀਜ਼ ਦੀ ਕਮੀ ਨੀ ਗੀ। ਨਾਲੇ ਪੁੱਤ ਇੱਕ ਗੱਲ ਹੋਰ ਮੈਂ ਸੋਚੀ ਦਿਮਾਗ ਨਾਲ ਵੀ ਉੱਥੇ ਤੇ ਤੇਰੀ ਨਨਾਣ ਕੋਈ ਨਹੀਂ, ਤੇ ਪੁਆੜੇ ਪਾਉਂਦੀਆਂ ਨਨਾਣਾਂ ਹੁੰਦੀਆਂ ਸਾਰੇ ਹੀ, ਠੀਕ ਵਾ ਨਾ? ਕੱਲਾ ਕੱਲਾ ਹੀ, ਨਾ ਭੈਣ ਨਾ ਭਰਾ। ਉਹ ਗੱਲ ਆਂਦੇ ਨਾ ਸਿਆਣੇ, ਨਾ ਸੱਸ ਨਾ ਨਨਾਣ ਤੇ ਵਹੁਟੀ ਆਪੇ ਪ੍ਰਧਾਨ। ਵੇਖੀ ਤੂੰ, ਤੇਰੀਆਂ ਸੱਤੇ ਉਂਗਲਾਂ ਘਿਓ 'ਚ, ਠੀਕ ਵਾ ਨਾ? ਤੇ
ਚੱਲ ਮੰਮੀ, ਜੋ ਤੁਹਾਨੂੰ ਮਨਜ਼ੂਰ ਹੈ ਕਰ ਲਓ। ਤੇ ਡੈਡੀ ਹੁਣੀ ਵੀ ਕਹਿਣ ਡੇ ਆ, ਕੋਈ ਨਹੀਂ, ਬਸ ਇਹ ਜੋ ਮੈਂ ਮੰਗਣੀ ਮੈਨੂੰ ਉਹ ਚਾਹੀਦਾ ਵਾ।
ਕੋਈ ਨਹੀਂ, ਅਜੇ ਉਹਨਾਂ ਨੇ ਪਤਾ ਪੁਤਾ ਕਰਾਉਣਾ ਵਾ, ਅਜੇ ਤੇ ਦੱਸ ਹੀ ਪਈ ਆ। ਪਤਾ ਪੁਤਾ ਕਰਾ ਕੇ ਮੁੰਡਾ ਵੇਖਾਂਗੇ, ਫੇਰ ਕਰਾਂਗੇ। ਅਸੀਂ ਕਿਹੜੀ ਕਾਹਲੀ ਪਈ ਆ, ਝੱਟ ਕਰ ਦੇਣਾ ਏਦਾਂ ਹੀ। ਕੋਈ ਨਹੀਂ, ਪਰ ਤੂੰ ਨਾ ਨਾ ਨੁੱਕਰ ਨਾ ਕਰੀ। ਉਹ ਖਪੇ ਪਏ ਤਿੰਨੇ ਪਿਓ ਪੁੱਤ, ਅੱਗੇ ਮੇਰੇ ਗਲ ਪੈ ਗਏ, ਕਿਤੇ ਤੇਰੇ ਗਲ ਨਾ ਪੈ ਜਾਣ।
ਨਹੀਂ ਮੰਮੀ, ਮੈਂ ਤੇ ਹੁਣ ਤੁਹਾਨੂੰ ਕਹਿ ਤਾ, ਬਾਕੀ ਤੁਸੀਂ ਕਰ ਲਿਓ ਗੱਲ ਕੀ ਕਰਨੀ।
ਚੱਲ ਕੋਈ ਗੱਲ ਨਹੀਂ ਪੁੱਤ, ਕਰਨਾ ਤੇ ਹੈ ਹੀ ਆ ਹੁਣ ਹਨਾ।
ਚੱਲ ਮੇਰੀ ਵੀ ਖਵਾਇਸ਼ਾਂ ਪੂਰੀਆਂ ਕਰਨ ਵਾਲਾ ਹੋਵੇ।
ਚੱਲ ਕੋਈ ਗੱਲ ਨਹੀਂ, ਕਰੂਗਾ ਖਵਾਇਸ਼ਾਂ ਪੂਰੀਆਂ, ਬਾਕੀ ਮਾਂ ਤੇਰੀ ਹੈਗੀ ਆ, ਠੀਕ ਆ ਨਾ?
ਨਹੀਂ ਮੰਮੀ।
ਜਿਹੜੀ ਚੀਜ਼ ਦੀ ਲੋੜ ਹੋਇਆ ਤੂੰ ਮੈਨੂੰ ਫੋਨ ਕਰ ਦਿਆ ਕਰੀ, ਮੈਂ ਝੱਟ ਪਹੁੰਚਾਇਆ ਕਰਨੀ ਮਗਰ ਤੇਰੇ, ਵੇਖੀ ਜਾਈ ਤੂੰ।
ਚਲ ਕੋਈ ਨਹੀਂ ਮੰਮੀ, ਵੇਖ ਲਓ ਫਿਰ ਤੁਸੀਂ।
ਆਹੋ ਠੀਕ ਵਾ।
ਮੈਨੂੰ ਲੱਗਦਾ ਐਤਕੀ ਹੋ ਹੀ ਜਾਊਗਾ ਤਾਂ ਅਮਨ ਦਾ ਰਿਸ਼ਤਾ। ਹਰ ਵਾਰੀ ਮੰਮੀ ਨਾ ਕਹਿ ਦਿੰਦੀ ਆ ਵੀ ਕਰ ਦੇਣਾ ਵਾ ਤੇ ਕਰਦੀ ਨੀ ਗੀ, ਮੁੜ ਕੇ ਮੁੱਕਰ ਜਾਂਦੀ ਆ। ਤੇ ਉਮਰ ਵੀ ਕਿੰਨੀ ਹੋਣ ਡਈ ਆ ਉਹਦੀ। ਦੱਸ ਕਰਦੇ ਹਾਂ ਤੇ ਮੇਰਾ ਤੇ ਖਹਿੜਾ ਛੁੱਟ ਜੇ, ਕਿਸੇ ਬੰਨੇ ਤੇ ਸੁੱਖ ਮਿਲੂਗਾ ਮੈਨੂੰ।
ਸਰਨ।
ਹਾਂਜੀ।
ਕੀ ਕਰਨ ਡਈ ਆ?
ਕੁਛ ਨੀ, ਸਬਜ਼ੀ ਲੱਗੀ ਹਾਂ ਬਣਾਉਣ।
ਕੁੜੀ ਆਈ ਨੀ ਸਕੂਲੋਂ ਹਲੇ?
ਨਹੀਂ, ਅਜੇ ਨਹੀਂ ਆਈ। ਹੁਣ ਅੱਗੇ ਗਰਮੀਆਂ ਕਰਕੇ ਹੁੰਦੀ ਸੀ ਨਾ ਵੀ ਛੇਤੀ ਛੁੱਟੀ ਹੋ ਜਾਂਦੀ ਤੇ ਆ ਜਾਂਦੀ ਸੀਗੀ।
ਹਾਂ।
ਹੁਣ ਸਿਆਲ ਕਰਕੇ ਉਹਨਾਂ ਨੇ ਟਾਈਮ ਲੇਟ ਕਰਤਾ 3:30, 4 ਵਜੇ ਦਾ।
ਲੈ, ਦਿਨ ਤਾਂ ਸਾਰਾ ਲੰਘ ਜਾਂਦਾ ਵਾ।
ਆਹੋ, ਤੇ ਹੁਣ ਕੀ ਕਰੀਏ ਫਿਰ?
ਇਹਨਾਂ ਨੂੰ ਸਗੋਂ ਚਾਹੀਦਾ ਸਿਆਲ ਚ ਛੇਤੀ ਛੁੱਟੀ ਕਰ ਦਿਆ ਕਰਨ।
ਫਿਰ ਦਿਨ ਨਿੱਕੇ ਹੁੰਦੇ ਆ ਤੇ ਫਿਰ ਉਹਨਾਂ ਨੇ ਕੰਮ ਕੁੰਮ ਹੀ ਕਰਾਉਣਾ ਸਕੂਲੇ ਬੱਚਿਆਂ ਨੂੰ, ਪੀਰੀਅਡ ਫਿਰ ਕਿੱਦਾਂ ਲਾਉਣਗੇ?
ਆਹੋ, ਜਦੋਂ ਨੂੰ ਆਉਂਦੀ ਉਦੋਂ ਨੂੰ ਤੇ ਵੈਸੇ ਹਨੇਰਾ ਹੋ ਜਾਂਦਾ ਵਿਚਾਰੀ।
ਆਹੋ, ਤੇ ਫਿਰ ਏਦਾਂ ਹੀ ਆ, ਮੁੜ ਕੇ ਕਹਿੰਦੇ ਨਿਆਣਿਆਂ ਨੂੰ ਹੋਸ਼ ਨਹੀਂ ਆਉਂਦੀ ਤੇ ਫਿਰ ਹੋਸ਼ ਕਿੱਦਾਂ ਆਉਣੀ ਆ?
ਉਹੀ ਗੱਲ।
ਤੇ ਨਾਲੇ ਸਨੀ, ਮੈਂ ਨਾ ਡਈ ਹਾਂ, ਮੰਮੀ ਹੁਣੀ ਡਈਆਂ ਸੀ ਉੱਧਰ ਰਸੋਈ ਵਾਲੇ ਕਮਰੇ ਲਾਗੇ ਗੱਲ ਕਰਨ, ਮੰਮੀ ਤੇ ਅਮਨ। ਤੇ ਮੈਂ ਉੱਥੇ ਰਸੋਈ 'ਚ ਹਾਂ, ਉਹਨਾਂ ਨੂੰ ਨਹੀਂ ਪਤਾ, ਮੈਂ ਏਦਾਂ ਗੱਲਾਂ ਸੁਣ ਲਈਆਂ ਸੀ ਉਹਨਾਂ ਦੀਆਂ। ਤੇ ਅਮਨ ਦੇ ਰਿਸ਼ਤੇ ਦੀ ਗੱਲ ਕਰਨ ਡਏ ਸੀ।
ਆਹੋ।
ਕਰ ਦੇਣਾ ਐਤਕੀ?
ਆਹੋ, ਕਰ ਦੇਣਾ ਵਾ।
ਚੱਲ ਮੈਂ ਵੀ ਕਹਿੰਦੀ ਚੱਲ ਰਿਸ਼ਤਾ ਹੋ ਜੇ ਇਹਦਾ ਤੇ ਹਨਾ ਮੇਰੀ ਵੀ ਕਿਸੇ ਬੰਨੇ ਜਾਨ ਛੁੱਟੂਗੀ।
ਆਹੋ, ਚੱਲ ਉਹ ਤੇ ਠੀਕ ਆ, ਬਾਕੀ ਕੋਈ ਨਹੀਂ, ਏਦਾਂ ਨਾ ਕਿਹਾ ਕਰ, ਤੈਨੂੰ ਪਤਾ ਭੈਣ ਆ ਮੇਰੀ।
ਚੱਲ ਮੈਂ ਕਿਹੜਾ ਮਾੜਾ ਕਹਿਣ ਡਈ ਆ, ਮੈਂ ਵੀ ਕਹਿਣ ਡਈ ਆ ਵੀ ਚੱਲ ਰਿਸ਼ਤਾ ਹੋ ਜੇ ਉਹਦਾ, ਕਿੰਨੀ ਉਮਰ ਹੋ ਗਈ ਆ ਉਹਦੀ ਵੀ ਹੁਣ।
ਦੱਸਾਂ, ਉਹਦਾ ਨਹੀਂ ਕਸੂਰ, ਉਹ ਚੰਗੀ ਆ, ਉਹਨੂੰ ਮੰਮੀ ਨੇ ਆਪਣੀ ਵਰਗੀ ਕਰ ਲਿਆ ਵਾ।
ਤੇ ਮੰਮੀ ਨੇ ਕਰ ਲਿਆ ਵਾ ਤੇ ਗਾਂਹ ਇਹਨੇ ਵਸਣਾ ਵਾ ਏਦਾਂ ਫਿਰ?
ਤਾਂ ਹੀ ਤੇ ਹੁਣ ਡਏ ਆਪਾਂ, ਹੁਣ ਮੰਮੀ ਦੀ ਸਲਾਹ ਥੋੜੀ ਲੈਣੀ ਆ, ਹੁਣ ਡੈਡੀ ਨੇ ਜੋ ਕਰਨਾ ਉਹੀ ਕਰਨਾ ਵਾ। ਇਹਨਾਂ ਦੀ ਸਲਾਹ ਜਿਹੜੀ ਲੈਣੀ ਸੀ ਲੈ ਲਈ ਆ।
ਕਿੰਨਾ ਚਿਰ ਹੋ ਗਿਆ, ਮੰਮੀ ਹਰ ਸਾਲ ਕਰਦੀ ਆ ਕੁੜੀ ਦਾ ਕਰ ਦੇਣਾ ਵਾ, ਕਰ ਦੇਣਾ, ਤੇ ਮੁੜ ਕੇ
ਮੰਮੀ ਕਰਕੇ ਤੇ ਉਹਦੀ ਉਮਰ ਵੀ 30 ਸਾਲ ਤੇ ਹੋ ਗਈ ਉਮਰ ਉਹਦੀ। ਤੇ ਰਿਸ਼ਤਾ ਬਾਕੀ ਡੈਡੀ ਕਹਿਣ ਡਏ ਆ ਵੀ ਠੀਕ ਆ, ਤੇ ਬਾਕੀ ਕੋਈ ਨਹੀਂ, ਕਰਦੇ ਆ।
ਅੱਛਾ, ਮੁੰਡਾ ਵੀ ਸੱਚ ਕਹਿਣ ਡੇ ਕੱਲਾ ਕੱਲਾ ਹੀ ਆ?
ਮੁੰਡਾ ਕੱਲਾ ਕੱਲਾ ਵਾ ਤੇ ਪੈਲੀ ਖੁੱਲੀ ਆ ਉਹਨਾਂ ਦੀ।
ਅੱਛਾ।
ਆਹੋ।
ਚੱਲ ਉੱਥੇ ਕੁੜੀ ਨੂੰ ਧੀ ਨੂੰ ਤੇ ਟਿਕਣ ਦੇਵੇ ਫਿਰ, ਉਹ ਨਾ ਹੋਵੇ ਕਿਤੇ ਉੱਥੇ ਮੁੜ ਕੇ ਕਰ ਕਰਕੇ ਤੇ ਉਹਦੇ ਵੀ ਨਾ ਵਸਣ ਦੇਵੇ ਉੱਥੇ ਵੀ ਉਹਨੂੰ।
ਨਹੀਂ, ਇਹ ਤੇ ਹੁਣ ਫਿਰ ਵਸਣੀ ਤੇ ਹੈਗਾ ਹੀ ਆ, ਪਰ ਗੱਲ ਇਹ ਆ ਵੀ ਇਹ ਤਾਂ ਹੁਣ ਮੰਮੀ ਨੂੰ ਚਾਹੀਦਾ ਵਾ ਨਾ।
ਚੱਲ ਕੋਈ ਨਹੀਂ।
ਮੰਮੀ ਨੇ ਕਿਹੜੀ ਉਹਨੂੰ ਕੋਈ ਸਹੀ ਅਕਲ ਦਿੱਤੀ ਆ, ਪੁੱਠੀਆਂ ਹੀ ਅਕਲਾਂ ਦਿੱਤੀਆਂ ਉਹਨੂੰ।
ਆਹੋ, ਉਹ ਤੇ ਹੈਗੀ ਆ।
ਔਰ ਡੈਡੀ ਵੀ ਕਹਿਣ ਡਏ ਕਿ ਵੀ ਚੱਲ ਕੱਲਾ ਕੱਲਾ ਮੁੰਡਾ ਵਾ, ਇੰਨਾ ਹੀ ਬੜਾ ਵਾ ਵੀ ਕੱਲਾ ਕੱਲਾ ਵਾ। ਤੇ ਜੇ ਕੋਈ ਹੁੰਦਾ ਹੋਰ ਤੇ ਉੱਤੇ ਚੌਧਰ ਵਾਲੀ ਕੋਈ ਹੁੰਦੀ ਤੇ ਫਿਰ ਵਸਣਾ ਸੀ ਉਹਨੇ ਜਿੱਦਾਂ ਦੇ ਉਹਦੇ ਕੰਮ ਆ।
ਨਾ ਫਿਰ ਇਹਨੇ ਵਸਣਾ, ਨਾ ਕਿਸੇ ਨੂੰ ਵਸਣ ਦੇਣਾ। ਚੱਲ ਛੱਡੋ ਪਰੇ, ਮੈਂ ਸਬਜ਼ੀ ਨੂੰ ਲਾਵਾਂ ਤੜਕਾ ਤੇ ਤੁਸੀਂ ਵੇਖੋ ਹਾਂ, ਕੁੜੀ ਵੀ ਆਉਣੀ ਵਾਲੀ ਹੋਣੀ ਹੈ, ਟਾਈਮ ਹੋਇਆ ਕਿ ਨਹੀਂ ਅਜੇ?
ਕੋਈ ਨਹੀਂ, ਵੇਹਨਾ ਵਾ, ਉਹ ਬੱਸ ਵਾਲਾ ਹਾਰਨ ਮਾਰਦਾ ਹੀ ਆਣ ਕੇ।
ਆਹੋ, ਚੱਲ।
ਆ ਪੱਠੇ ਪਾ ਲਏ ਤੇ ਚਾਹ ਬਣੀ, ਘੁੱਟ ਖਣ ਕੇ ਚਾਹ ਪੀ ਲਓ ਹਾਂ।
ਬਸ ਤੈਨੂੰ ਹੋਰ ਕੋਈ ਕੰਮ ਵੀ ਆ? ਹਰ ਵੇਲੇ ਚਾਹ ਹੀ ਬਣਾ ਹਟਦੀ ਆ। ਆ ਤੇਜ਼ਾਬ ਹੁੰਦਾ, ਥੋੜੀ ਪੀਆ ਕਰ।
ਉਹ ਕੁਛ ਨਹੀਂ ਹੁੰਦਾ, ਠੰਡ ਵਾ, ਠੰਡ 'ਚ ਜੀ ਕਰਦਾ ਘੜੀ ਘੜੀ ਚਾਹ ਪੀ।
ਨਾਲੇ ਮੈਨੂੰ ਦੱਸ ਵੀ ਕੁੜੀ ਦਾ ਫੋਨ ਫਾਨ ਆਇਆ ਕਿ ਨਹੀਂ?
ਕੁੜੀ ਦਾ ਫੋਨ ਆਇਆ ਸੀ।
ਠੀਕ ਠਾਕ ਵਾ?
ਠੀਕ ਵੀ ਕੀ ਦੱਸਾਂ।
ਹਾਂ।
ਪਹਿਲਾਂ ਤਾਂ ਉਹਨੂੰ ਨਹੀਂ ਛੱਡਦੀ ਵੱਡੀ ਨੂੰ।
ਹਾਂ।
ਸ਼ਰਨ ਨੂੰ, ਤੇ ਹੁਣ ਉਹ ਨਿੱਕੀ ਜੀ ਨੂੰ ਨਹੀਂ ਛੱਡਦੀ ਹੈਗੀ।
ਕੁੜੀ ਨੂੰ?
ਆਹੋ।
ਕਿਉਂ?
ਉਹ ਜੇ ਕੋਈ ਚੀਜ਼ ਮੰਗ ਲੈਂਦੀ ਆ ਤਾਂ ਵੀ ਲੜਾਈ ਪੈ ਜਾਂਦੀ ਆ। ਆਂਦੀ ਜੇ ਫੀਸਾਂ ਵੱਲੋਂ ਕਿਹਾ ਤੇ ਤਾਂ ਵੀ ਆਂਦੀ ਪਟੋਕੀਆਂ ਮਾਰਦੀਆਂ ਨੇ ਮਾਵਾਂ ਧੀਆਂ।
ਤੂੰ ਚਿੰਤਾ ਨਾ ਕਰ, ਜੇ ਇਹ ਗੱਲ ਆ ਨਾ, ਆਪਾਂ ਉਹਨੂੰ ਲੈ ਕੇ ਇੱਥੇ ਆਉਣਾ ਵਾ। ਸਾਡੀ ਵੀ ਦੋਹਤੀ ਲੱਗਦੀ ਆ, ਇੱਥੇ ਪੜ੍ਹਾ ਲਾਂਗੇ ਉਹਨੂੰ।
ਕਿੱਦਾਂ ਆਪਾਂ ਇੱਥੇ ਲਿਆਵਾਂਗੇ? ਨਿੱਕੀ ਜੀ ਕੁੜੀ ਆ, ਉਹ ਰਹਿੰਦੀ ਆ ਉਹਦੀ ਮਾਂ ਉਹਦੇ ਤੋਂ ਬਿਨਾਂ?
ਇਹ ਵੀ ਗੱਲ ਹੈਗੀ ਆ।
ਹੁਣ ਉਹਨੂੰ ਮੈਂ ਇੱਥੇ ਲੈ ਆਵਾਂ, ਉਹਦਾ ਤਾਂ ਮੋਹ ਟੁੱਟ ਜਾਏਗਾ ਆਪਣੀ ਮਾਂ ਨਾਲ।
ਫਿਰ ਕੀ ਕਰੀਏ ਹੁਣ ਦੱਸ?
ਕਰਨਾ ਕੀ ਆ, ਮੈਂ ਤਾਂ ਅੱਗੇ ਇੰਨਾ ਸੜੀ ਖਪੀ ਤੇ ਕੁੜੀ ਵੀ ਡਈ ਵਿਚਾਰੀ ਰੋਣ। ਆਂਦੀ ਮੰਮੀ ਜਦੋਂ ਇਹਨੂੰ ਟੋਕਦੀਆਂ ਨਾ, ਮੈਨੂੰ ਬੜੀਆਂ ਭੈੜੀਆਂ ਲੱਗਦੀਆਂ।
ਇੰਨੀ ਮਾੜੀ ਜਨਾਨੀ ਹੁਣ ਪੋਤੀ ਨੂੰ ਡੈ ਪਈ ਆ।
ਨਹੀਂ, ਓਦਾਂ ਜਿਹੜਾ ਉਹਦਾ ਦਾਦਾ ਉਹ ਬਥੇਰਾ ਕਰਦਾ ਵਾ ਤੇ ਆਪ ਉਹਦਾ ਪਿਓ ਵੀ ਬਥੇਰਾ ਕਰਦਾ।
ਉਹ ਬਾਕੀ ਜੀ ਤੇ ਚੰਗੇ ਆ, ਮੈਂ ਤਾਂ ਆਹਨਾ ਵੀ ਚੱਲ ਸੁਧਰ ਜੂਗੀ ਕੋਈ ਟਾਈਮ ਪਾ ਕੇ, ਪਰ ਉਦਾਂ ਵੇਖ ਲੈ ਵੀ ਇਹ ਤੇ ਤੇਰਾ ਆਪਣਾ ਖੂਨ ਆ, ਹੈਂ? ਤੇ ਉਹਨੂੰ ਕੁੜੀ ਨੂੰ ਤੇ ਵਿਚਾਰੀ ਨੂੰ ਪਿਆਰ ਕਰਿਆ ਕਰ ਨਿੱਕੀ ਜਿਹੀ ਨੂੰ।
ਓਦਾਂ ਇੱਕ ਗੱਲ ਉਹਨੇ ਮੈਨੂੰ ਦੱਸੀ ਏ। ਆਂਦੀ ਮੇਰੀ ਨਨਾਣ ਦਾ ਰਿਸ਼ਤਾ ਹੋਣ ਡਿਆ ਵਾ, ਆਂਦੀ ਇੱਕ ਤੇ ਗਲੋਂ ਲੱਥ ਜਾਣੀ।
ਸ਼ੁਕਰ ਆ, ਸ਼ੁਕਰ ਆ, ਮੈਂ ਨਾ ਵੀ ਇਹਨਾਂ ਦਾ ਕਿਤੇ ਗੜ ਟੁੱਟੇ, ਠੀਕ ਆ ਕਿ ਨਹੀਂ? ਕੋਈ ਨਹੀਂ, ਉਹ ਵਿਆਹੀ ਜਾਵੇ, ਇਹਨੇ ਬੁੱਢੜੀ ਹੋ ਜਾਣਾ, ਕਿੰਨਾ ਕੁ ਚਿਰ ਇਹਨੇ ਬੈਠੀ ਰਹਿਣਾ ਵਾ।
ਜੇ ਆਂਦੀ ਕੋਈ ਕੁੜੀ ਨਿੱਕੀ ਜਿਹੀ ਚੀਜ਼ ਲੈ ਆਉਂਦੀ, ਦਾਦਾ ਲਿਆ ਕੇ ਦਿੰਦਾ ਵਾ, ਆਂਦੀ ਜਿਹੜੀ ਉਹਦੀ ਭੂਆ ਵਾ ਨਨਾਣ, ਉਹ ਆਂਦੀ ਝਰਾਟ ਮਾਰ ਕੇ ਜਾ ਕੇ ਤੇ ਮੁੰਡੇ ਨੂੰ ਦਿੰਦੀ ਆ।
ਮੈਂ ਕਿਹਾ ਤੂੰ ਫਿਕਰ ਨਾ ਕਰ, ਸਾਰੀਆਂ ਦੇਣੀਆਂ ਲੈਣੀਆਂ ਇੱਥੇ ਹੀ ਆ। ਹੈਂ? ਐਡੀ ਚੰਦਰੀ ਮਾਂ ਦੀ ਧੀ ਆ ਨਾ, ਵਸ ਕੇ ਵੀ ਨਹੀਂ ਆਉਂਦੀ, ਇਹ ਵੀ ਤੈਨੂੰ ਮੈਂ ਦੱਸ ਦਿੰਦਾ ਵਾ।
ਕੀ ਦੱਸਾਂ, ਓਦਾਂ ਹੀ ਜਿਹੜੀ ਨਭ ਉਹ ਫੇਰ ਵੀ ਆਂਦੀ ਹੁਣ ਅੱਗੇ ਨਾਲੋਂ ਸਿਆਣੀ ਆ। ਉਹ ਆਂਦੀ ਮੰਮੀ ਏਦਾਂ ਨਾ ਕਰਿਆ ਕਰ, ਹਰ ਚੀਜ਼ ਤੂੰ ਕੁੜੀ ਕੋਲ ਖੋਹ ਕੇ ਮੁੰਡੇ ਨੂੰ ਦਿੰਦੀ ਆ, ਤੂੰ ਉਹ ਮਾੜੀ ਆ।
ਉਹ ਕੋਈ ਨਹੀਂ, ਮੰਜੀਓਂ ਭਾਉ ਨੇੜੇ ਹੀ ਆ, ਹੁਣ ਕੁੜੀ ਵਿਆਹੀ ਜਾਊਗੀ ਨਾ, ਤੇ ਇਹੋ ਆਦਤਾਂ ਜਿਹੜੀਆਂ ਅੱਗੇ ਜਾਣੀਆਂ, ਵੇਖੀਂ ਬਣਦਾ ਕੀ ਇਹਨਾਂ ਦਾ।
ਚੱਲ ਆਜੋ ਚਾਹ ਤੇ ਪੀਓ, ਇਹ ਇਹਨਾਂ ਦੀਆਂ ਤੇ।
ਆ ਗਿਆ ਮੈਂ ਆਵਾਜ਼ ਬੰਨ੍ਹ ਕੇ, ਸਾਨੂੰ ਸਾੜਨ ਡਏ ਆ ਨਾ, ਸੁੱਖ ਇਹ ਵੀ ਨਾ ਲੈਣਗੇ।
ਕੀ ਕਰਾਂ, ਮੈਨੂੰ ਕੁੜੀ ਦਾ ਦੁੱਖ ਮਾਰਦਾ ਵਾ। ਜੇ ਉਹ ਨਿੱਕੀ ਜੀ ਆ ਤੇ ਉਹਨੂੰ ਓਦਾਂ ਹੀ ਹੋਸ਼ ਨਹੀਂ ਆਉਣੀ, ਮਰਨ ਵਾਲੀ ਹੋਈ ਆ।
ਚਲ ਆ, ਪਾ ਘੁੱਟ, ਥੋੜੀ ਬਣਾਇਆ ਕਰ ਚਾਹ।
ਡੈਡੀ, ਤਾਂਹ ਉੱਠੋ ਹਾਂ।
ਹਾਂ ਪੁੱਤ, ਕੀ ਗੱਲ ਆ?
ਆ ਮੈਂ ਫੋਟੋ ਨਾ ਪਾਤੀ ਜੇ।
ਹੈਂ?
ਫੋਟੋ ਪਾਤੀ ਜੇ।
ਚੰਗੀ ਆ?
ਮੈਨੂੰ ਤੇ ਮੁੰਡਾ ਬੜਾ ਸੋਹਣਾ ਲੱਗਾ, ਤੁਸੀਂ ਵੇਖੋ ਹਾਂ।
ਚੱਲ ਯਾਰ, ਨਾਲੇ ਹੈਗਾ ਵੀ ਸਰਦਾਰੀ, ਪੱਗ ਪੁੱਗ ਬੰਨ੍ਹਦਾ ਈ ਹੈ।
ਹਾਂ।
ਤੇ ਵੇਖ ਲਓ ਜੇ ਕੰਮ ਆ ਜੇ ਰੁੱਖ ਤੇ, ਹੈਂ?
ਮੈਨੂੰ ਤੇ ਵਧੀਆ ਲੱਗਾ, ਤੁਸੀਂ ਦੱਸੋ।
ਨਹੀਂ, ਬੜਾ ਵਧੀਆ, ਬਹੁਤ ਵਧੀਆ ਸਭ ਕੁਛ। ਨਾਲੇ ਸਭ ਤੋਂ ਮੇਨ ਗੱਲ ਮੇਨ ਆ ਵੀ ਚਾਰ ਸਿਹਾੜ ਵੀ ਹੈਗੇ ਆ।
ਬਿਲਕੁਲ ਤੇ।
ਠੀਕ ਨੀ? ਤੇ ਇਹ ਆ ਵੀ ਚੱਲ ਸਾਡੀ ਧੀ ਭੈਣ ਦੀ ਉਮਰ ਸੌਖੀ ਲੰਘ ਜੂ ਉੱਥੇ। ਠੀਕ ਨੀ?
ਤੇ ਤਾਈ ਕਹਿਣ ਡਈ ਸੀ ਵੀ ਗੱਲ ਕਰਕੇ ਨਾ ਘਰੇ।
ਆਹੋ।
ਫਿਰ ਆਂਦੀ ਅਮਨ ਦੀ ਫੋਟੋ ਪਾ ਦਿਓ।
ਚੱਲ ਇਸ ਤਰ੍ਹਾਂ ਕਰ ਲਓ।
ਪਾ ਦਈਏ ਫਿਰ, ਵੇਖਣ ਨੂੰ ਤੇ ਠੀਕ ਆ।
ਆਹੋ, ਤੇ ਬਾਕੀ ਇੱਕ ਗੱਲ ਈ ਓ। ਕੱਲਾ ਨਾ ਫੈਸਲਾ ਲੈ ਏਡਾ ਵੱਡਾ, ਸਨੀ ਨੂੰ ਆਵਾਜ਼ ਮਾਰ ਲਾਗੇ।
ਚੱਲ ਕੋਈ ਗੱਲ ਨਹੀਂ, ਉਹਨੂੰ ਵਿਖਾ ਲੈਨੇ ਆਂ।
ਹੈਂ?
ਵਿਖਾ ਲੈਨੇ ਆਂ ਉਹਨੂੰ ਵੀ, ਕੋਈ ਗੱਲ ਆਹੋ।
ਨਹੀਂ। ਜਾ ਆਵਾਜ਼ ਮਾਰ ਲਾ ਉਹਨੂੰ।
ਓ ਸਨੀ, ਉਰੇ ਆਈਂ ਓਏ।
ਵੇਖਣਾ ਯਾਰ, ਚੰਗਾ ਭਲਾ ਵਾ ਹੈ।
ਨਹੀਂ ਨਹੀਂ, ਬਿਲਕੁਲ ਤੇ।
ਆਹੋ, ਇਹੋ ਕੋਈ ਹੁੰਦਾ ਵਾ।
ਹਾਂਜੀ।
ਓਏ ਆ ਆਈ ਉਹ ਫੋਟੋ ਮੁੰਡੇ ਦੀ, ਤੇ ਮੇਰਾ ਪੁੱਤ ਵੇਖਾਂ ਭਲਾ, ਠੀਕ ਵਾ?
ਤਾਂ ਕਰ ਲਾ ਪੂਰੀ ਇਹਦੀ।
ਤੇ ਮੇਰੀ ਗੱਲ ਸੁਣ ਲੈ ਹੁਣ।
ਫੋਟੋ ਤੇ ਡੈਡੀ ਬੜੀ ਵਧੀਆ ਵਾ, ਮੁੰਡਾ ਠੀਕ ਆ ਪਿੰਦਰਾ।
ਇਹ ਹੁਣ ਜ਼ਿੰਮੇਵਾਰੀ ਤੇਰੀ ਓ, ਤੇ ਜਾ ਕੇ ਨਾ ਦੋਵੇਂ ਭਰਾ ਤੇ ਚੰਗੀ ਤਰ੍ਹਾਂ ਪਤਾ ਕਰਕੇ ਆਇਓ ਉੱਥੇ।
ਕੋਈ ਗੱਲ ਨਹੀਂ, ਕਰ ਲੈਨੇ ਆ।
ਠੀਕ ਆ।
ਪਹਿਲਾਂ ਇਦਾਂ ਕਰੀਏ, ਪਤਾ ਪੁਤਾ ਕਰ ਹੀ ਲਈਏ, ਫੇਰ ਹੀ ਮੈਂ ਨਾ ਕੁੜੀ ਦੀ ਫੋਟੋ ਪਾਈਏ।
ਪਹਿਲੇ ਪਤਾ
ਮੈਂ ਕਹਿੰਦਾ ਤਾਂ ਹੀ ਗਾੜੀ ਗੱਲ ਛੇੜਿਓ ਮੁੜ ਕੇ।
ਆਹੋ।
ਠੀਕ ਨੀ?
ਚੱਲ ਇਹ ਆ ਵੀ ਆਪਣਾ ਸ਼ੱਕ ਕੱਢੀਏ।
ਉਹ ਨਹੀਂ ਯਾਰ, ਇਹ ਕਿਹੜਾ ਦਿਹਾੜੀ ਡੰਗ ਦਾ ਕੰਮ ਆ?
ਧੀ ਉਹ ਸਾਰੀ ਜ਼ਿੰਦਗੀ ਦਾ ਵਾ।
ਆਹੋ ਤੇ ਗੱਲ ਵਾ।
ਤੇ ਮੁੜ ਕੇ ਐਵੇਂ ਪਛਤਾਵਾਂਗੇ, ਪਤਾ ਪਤਾ ਕਰ ਲੈਨੇ ਆ, ਕੋਈ ਗੱਲ ਨਹੀਂ।
ਤੇ ਮੇਰੀ ਗੱਲ ਸੁਣੋ, ਤੇ ਆਪਣੀ ਮਾਂ ਨੂੰ ਨਾਲ ਗੱਲ ਕਰਿਓ ਲਾਗੇ ਉਹਦੇ।
ਉਹ ਨਹੀਂ ਨਹੀਂ, ਇਹ ਆ ਵੀ ਵਿਖਾਉਣੀ ਤੇ ਪੈਣੀ ਫੋਟੋ ਉਹਨਾਂ ਨੂੰ।
ਫੋਟੋ ਵਿਖਾਲ ਦਿਓ ਮਾੜੀ ਜੀ।
ਆਹੋ।
ਤੇ ਨਹੀਂ ਤੇ ਉਹਨੇ ਫੇਰ ਰੌਲੀ ਪਾਉਣ ਆਪਣਾ ਹੀ।
ਕੋਈ ਨਹੀਂ, ਉਹ ਤੁਸੀਂ ਰਹਿਣ ਦੋ, ਮੈਂ ਆਪੇ ਕਰ ਲਾਂਗਾ ਉਹਨਾਂ ਨਾਲ ਗੱਲ।
ਚੰਗੀ ਸਲਾਹ ਤੁਹਾਨੂੰ ਪਤਾ ਪਿੰਦਰਾ ਦੇਣੀ ਨਹੀਂ ਗੀ, ਜੇ ਕੋਈ ਵਧੀਆ ਕੰਮ ਹੋਣ ਡਿਆ ਤੇ ਹੋਣ ਦੇ।
ਯਾਰ ਕੱਲੀ ਫੋਟੋ ਹੀ ਵਿਖਾਉਣੀ ਹੈ, ਤੁਸੀਂ ਨਾ ਆਇਓ ਵਿੱਚ, ਮੈਂ ਇਕੱਲਾ ਕਰ ਲਾਂਗਾ ਗੱਲ।
ਆਹੋ ਹਾਂ ਗੱਲ, ਜੇ ਸਾਰੇ ਚਲ ਗਏ ਨਾ ਉੱਥੇ ਤੇ ਫੇਰ ਸਿਆਪਾ ਪੈ ਜਾਣਾ। ਮੇਰੀ ਗੱਲ ਸੁਣ ਲਾ, ਜਾ ਜਾ ਕੇ ਨਾ ਉਹਨੂੰ ਮਾੜੀ ਜੀ ਫੋਟੋ ਝਾਤੀ ਮਰਵਾ ਦੇ ਇੱਕ ਵਾਰੀ।
ਚਲੋ ਠੀਕ।
ਉਹਨੇ ਫੇਰ ਜੁੜ ਜੁੜ ਕਰਨਾ ਹੀ। ਨਹੀਂ, ਗੱਲ ਸੁਣ ਲੈ ਮੇਰੀ, ਅੱਜ ਤੁਸੀਂ ਕੰਮ ਧੰਦਾ ਸਾਰਾ ਕੀਤਾ ਵਾ।
ਹਾਂਜੀ ਹਾਂਜੀ।
ਤੇ ਨਾਲ ਪਿੰਦਰ ਨੂੰ ਲੈ ਕੇ ਨਾ ਤੇ ਫਿਰ ਉਧਰ ਹੀ ਮਾਰੋ ਅੱਜ।
ਜਾਂਦੇ ਆ।
ਆਹੋ, ਕਿਉਂਕਿ ਪਤਾ ਕਰਨਾ ਪੈਣਾ ਵਾ।
ਜਾਣਾ ਵਾ ਤੇ ਫਿਰ ਫੋਟੋ ਬਾਅਦ ਚ ਹੀ ਪਾਉਂਦੇ ਆ।
ਆਹੋ।
ਤੇ ਪਹਿਲੇ ਇਹ ਕੰਮ ਕਰਕੇ ਆਉਂਦੇ ਆ।
ਤੈਨੂੰ ਆਹ ਸਾਰਾ ਇੱਧਰ ਦਾ ਜਿਹੜਾ ਕੰਮ ਆ ਨਾ, ਇਹ ਨਿਬੇੜ ਕੇ, ਠੀਕ ਨੀ? ਕਿਉਂਕਿ ਜਦੋਂ ਫੋਟੋ ਉੱਧਰ ਦੀ ਵੇਖੀ ਗਈ ਨਾ ਤੇ ਫਿਰ ਮੁੜ ਕੇ ਜਵਾਬ ਦੇਣਾ ਔਖਾ ਹੋ ਜਾਣਾ।
ਨਹੀਂ ਨਹੀਂ, ਬਾਕੀ ਡੈਡੀ ਮੁੰਡਾ ਠੀਕ ਆ, ਪੈਲੀ ਬੰਨਾ ਹੈਗਾ ਵਾ, ਹੋਰ ਕੀ ਚਾਹੀਦਾ? ਇਹੋ ਕੁਛ ਹੁੰਦਾ ਵਾ।
ਆਹੋ ਚੱਲ ਠੀਕ।
ਤੇ ਬਾਕੀ ਸਾਡੀ ਕੁੜੀ ਦੀ ਉਮਰ ਤੁਹਾਨੂੰ ਪਤਾ ਕਿੰਨੀ ਹੋ ਗਈ ਆ।
ਆਹੋ।
ਠੀਕ ਆ ਨਾ?
ਬਿਲਕੁਲ ਬਿਲਕੁਲ। ਤੇ ਜਾ ਮੇਰਾ ਪੁੱਤ ਨਾ ਪਾ ਕੇ ਲੀੜੇ ਲਾੜੇ ਤੇ ਜਾਓ ਤੁਸੀਂ ਉੱਧਰ ਨੂੰ, ਹੈਂ।
ਚਲ ਠੀਕ ਆ।
ਆਹੋ।